ਹਰ ਹਰ ਮਹਾਦੇਵ। ਤੁਸੀਂ ਦੇਖ ਸਕਦੇ ਹੋ, ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਸਿਵ ਭੋਲੇ ਦੇ ਵਰਦਾਨ ਨਾਲ ਪੈਦਾ ਹੋਏ ਖੇਤਰਪਾਲ। ਧੰਨ ਧੰਨ ਬਾਬਾ ਖੇਤਰਪਾਲ ਜੀ। ਖੇਤਰਪਾਲ ਜੀ ਸਿਵ ਭੋਲੇ ਦੀ ਇਹ ਪਰਿਵਾਰ ਚੋਂ ਨੇ, ਸਿਵ ਭੋਲੇ ਨੇ ਪੈਦਾ ਕੀਤੇ ਨੇ। 64 ਖੇਤਰਪਾਲ ਜਦੋਂ ਉਸ ਸਮੇਂ ਪੈਦਾ ਕੀਤੇ ਜਦੋਂ ਰਾਖਸ਼ ਹਮਲਾ ਕਰਦੇ ਸੀ, ਤਾਂ ਭੋਲੇਨਾਥ ਨੇ 64 ਖੇਤਰਪਾਲਾਂ ਦਾ ਅਵਤਾਰ ਇੱਥੇ ਪੈਦਾ ਕੀਤਾ। ਤੁਹਾਨੂੰ ਲੈ ਚੱਲਦੇ ਹਾਂ ਜੀ ਅੰਦਰ, ਜਿੱਥੇ ਖੇਤਰਪਾਲ ਦੀ ਮੂਰਤੀ ਸਥਾਪਨ ਹੋਈ ਵੀ ਹੈ। ਇਸ ਮੰਦਿਰ ਦਾ ਨਿਰਮਾਣ ਹੋ ਚੁੱਕਾ ਹੈ। ਭਗਤ ਜਨ ਇਸ ਮੰਦਿਰ ਦੇ ਵਿੱਚ ਖੇਤਰਪਾਲ ਦੇ ਲਾਲ ਕੱਪੜਾ, ਲਾਲ ਸੰਧੂਰ, ਸਰ੍ਹੋਂ ਦਾ ਤੇਲ, ਮਠਿਆਈ, ਮਿੱਠੇ ਚਾਵਲ ਅਤੇ ਧੂਪ ਬੱਤੀ ਕਰਦੇ ਨੇ। ਅੱਜ ਹੋਲੀ ਦਾ ਤਿਉਹਾਰ ਹੈ। ਅੱਜ ਦੇ ਦਿਨ ਵੀ, ਇੱਕ ਦਿਨ ਪਹਿਲਾਂ ਵੀ ਖੇਤਰਪਾਲ ਦਾ ਜੋ ਦਿਨ ਮਨਾਇਆ ਜਾਂਦਾ, ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ, ਖੇਤਰਪਾਲ ਜੋ ਹੈ, ਇਸ ਦਾ ਪੁਰਾਣਾ ਮੰਦਿਰ ਰਾਵਤਸਰ ਰਾਜਸਥਾਨ ਦੇ ਵਿਖੇ ਹੈ, ਜੋ ਕਿ ਲਗਭਗ 400 ਸਾਲ ਦੇ ਕਰੀਬ ਉਹ ਪ੍ਰਾਚੀਨ ਉੱਥੇ ਮੂਰਤੀ ਲੱਗੀ ਹੈ, ਜਿੱਥੇ ਬਹੁਤ ਸ਼ਰਧਾਲੂ ਲੋਕ ਪਹੁੰਚ ਕੇ ਉਸ ਮੰਦਿਰ ਦੇ ਦਰਸ਼ਨ ਕਰਦੇ ਨੇ। ਤੁਸੀਂ ਮੇਰੀ ਵੀਡੀਓ ਦੇਖ ਕੇ ਇਹਨੂੰ ਲਾਈਕ, ਸ਼ੇਅਰ व ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੈ ਖੇਤਰਪਾਲ ਜੀ ਦੀ।